ਪੰਜਾਬ ਹੁਣ ਦੇਸ਼ ਦਾ ਸਭ ਤੋਂ ਵੱਧ ਪ੍ਰਤੀ ਵਿਅਕਤੀ ਕਰਜ਼ ਵਾਲਾ ਸੂਬਾ ਬਣ ਗਿਆ ਹੈ। ਇਹ ਖੁਲਾਸਾ ਪੀਆਰਐਸ ਲੈਜਿਸਲੇਟਿਵ ਖੋਜ ਸੰਸਥਾ ਦੇ ਤਾਜ਼ਾ ਅੰਕੜਿਆਂ ਨੇ ਦੱਸਿਆ ਹੈ। ਇਸ ਖੋਜ ਦੇ ਮੁਤਾਬਕ ਪੰਜਾਬ 'ਚ ਪ੍ਰਤੀ ਵਿਅਕਤੀ ਤੇ ਔਸਤਨ 1,23,274 ਰੁਪਏ ਦਾ ਕਰਜ਼ ਹੈ, ਜਦਕਿ ਦੂਜੇ ਸਥਾਨ ਤੇ ਕੇਰਲ ਹੈ, ਜਿਸ ਦਾ ਪ੍ਰਤੀ ਵਿਅਕਤੀ ਕਰਜ਼ 1,20,244 ਰੁਪਏ ਹੈ। ਜਾਰੀ ਕੀਤੇ ਗਏ ਅੰਕੜਿਆਂ ਦੇ ਮੁਤਾਬਕ ਤੀਜੇ ਸਥਾਨ ਤੇ ਮਹਾਰਾਸ਼ਟਰ ਹੈ, ਜਿੱਥੇ ਪ੍ਰਤੀ ਵਿਅਕਤੀ ਕਰਜ਼ 65,568 ਰੁਪਏ ਦਰਜ ਕੀਤਾ ਗਿਆ, ਜਦਕਿ ਚੌਥੇ ਸਥਾਨ ਤੇ ਗੁਜਰਾਤ ਹੈ, ਜਿਸ ਦਾ ਪ੍ਰਤੀ ਵਿਅਕਤੀ ਕਰਜ਼ 54,655 ਰੁਪਏ ਹੈ ਤੇ ਇਸ ਦੇ ਨਾਲ ਹੀ ਬਿਹਾਰ 21,220 ਰੁਪਏ ਪ੍ਰਤੀ ਵਿਅਕਤੀ ਕਰਜ਼ ਦੇ ਨਾਲ ਪੰਜਵੇਂ ਸਥਾਨ ਤੇ ਹੈ। ਦੱਸ ਦਈਏ ਕਿ ਇਹਨਾਂ ਅੰਕੜਿਆਂ ਦੇ ਨਾਲ ਸੂਬਿਆਂ ਦੀ ਆਰਥਿਕ ਸਿਹਤ ਤੇ ਗੰਭੀਰ ਸਵਾਲ ਖੜੇ ਹੋ ਰਹੇ ਨੇ, ਖਾਸ ਤੌਰ ਤੇ ਉਹਨਾਂ ਸੂਬਿਆਂ ਦੇ ਲਈ ਜਿੱਥੇ ਕਰਜ਼ਾ ਲਗਾਤਾਰ ਵੱਧ ਰਿਹਾ ਹੈ ਤੇ ਖਜ਼ਾਨੇ 'ਚ ਵਾਧਾ ਨਹੀਂ ਹੋ ਰਿਹਾ। ਕਰਜ਼ 'ਚ ਪਹਿਲੇ ਨੰਬਰ ਤੇ ਆਏ ਪੰਜਾਬ ਲੰਮੇ ਸਮੇਂ ਤੋਂ ਖੇਤੀ ਸੰਕਟ, ਸੀਮਤ ਵਪਾਰ ਵਿਸਥਾਰ ਤੇ ਸਬਸਿਡੀ ਦੇ ਭਾਰੀ ਭਾਰ ਦੇ ਨਾਲ ਜੂਝ ਰਿਹਾ ਹੈ। ਇਸ ਪੱਧਰ ਦਾ ਕਰਜ਼ ਭਵਿੱਖ ਦੀ ਵਿਕਾਸ ਯੋਜਨਾਵਾਂ, ਬੁਨਿਆਦੀ ਢਾਂਚੇ ਦੀ ਉਸਾਰੀ ਤੇ ਰੁਜ਼ਗਾਰ ਦੇ ਸਾਧਨਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਰਿਪੋਰਟ ਦੇ ਮੁਤਾਬਕ ਵਿੱਤੀ ਸਾਲ 2022 ਤੋਂ 23 'ਚ ਸੂਬਿਆਂ ਤੇ ਕੁੱਲ 59.60 ਲੱਖ ਕਰੋੜ ਰੁਪਏ ਕਰਜ਼ ਸੀ। ਇਹ ਸਾਰੇ ਸੂਬਿਆਂ ਦੇ ਸੰਯੁਕਤ ਕੁੱਲ ਰਾਜ ਘਰੇਲੂ ਉਤਪਾਦ ਦਾ 22.96% ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ 2013 ਤੋਂ 14 'ਚ ਸੂਬਿਆਂ ਦਾ ਕੁੱਲ ਜਨਤਕ ਕਰਜ਼ 17.57 ਲੱਖ ਕਰੋੜ ਰੁਪਏ ਹੈ, ਜੋ ਕਿ ਸੰਯੁਕਤ ਕੁੱਲ ਰਾਜ ਘਰੇਲੂ ਉਤਪਾਦ ਦਾ ਸਿਰਫ 16.68% ਹੈ। ਵਿੱਤੀ ਸਾਲ 2022 ਤੋਂ 23 'ਚ ਇਹੀ ਕਰਜ਼ 3.39 ਗੁਣਾ ਵੱਧ ਕੇ GSDP ਦਾ 22.96% ਹੋ ਗਿਆ। ਪੰਜਾਬ ਨੇ ਸਭ ਤੋਂ ਜ਼ਿਆਦਾ ਕਰਜ਼ਾ ਲੈ ਰੱਖਿਆ ਹੈ। ਪੰਜਾਬ ਤੇ GSDP ਦਾ 40.35% ਕਰਜ਼ ਹੈ। ਇਸ ਤੋਂ ਬਾਅਦ ਨਾਗਾਲੈਂਡ 37.15%, ਪੱਛਮ ਬੰਗਾਲ 33.70% ਤੇ ਹੈ, ਜਦਕਿ GSDP ਦੇ ਮੁਕਾਬਲੇ ਕਰਜ਼ ਦਾ ਸਭ ਤੋਂ ਘੱਟ ਔਸਤ ਓਡੀਸ਼ਾ 8.45%, ਮਹਾਰਾਸ਼ਟਰ 14.64% ਅਤੇ ਗੁਜਰਾਤ 16.37% ਦਰਜ ਕੀਤਾ ਗਿਆ।